ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜ਼ੀ ਸੂਈ ਆ ਪਹਿਲੇ ਨੰਬਰ ਵਾਲੀ ਤੇ ਬਾਕੀ ਚਾਰ ਗੱਬਣਾ ਨੇ ਬਾਈ। ਆਓ ਪੁੱਛ ਲੈਣੇ ਬਾਈ ਟੋਟਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ।
ਹਾਂਜੀ, ਵਧੀਆ ਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹਰਮੀਤ ਸਿੰਘ ਹੈ ਜੀ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਬਾਈ।
ਹਾਂਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ ਆਪਣੇ ਭਗਤਾ ਭਾਈ ਹੈ ਜੀ।
ਹੂੰ।
ਤੇ ਮੰਨ ਲਓ ਬਾਜਾਖਾਨਾ ਵੀ ਆਪਾਂ ਨੂੰ ਨੇੜੇ ਹੀ ਰਹਿ ਜਾਂਦਾ ਜੀ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਚੁਹੱਤਰ ਬੱਤੀ ਸੱਤ ਚੁਰਾਸੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਬਾਈ ਜੀ ਦੂਜਾ ਸੂਆ ਸੂਈ ਹੈ ਜੀ। ਤੇ ਦੋ ਘੰਟੇ ਹੋ ਗਏ ਜੀ ਇਹਨੂੰ ਸੂਈ ਨੂੰ।
ਕਦੋਂ ਸੂਈ ਆ ਭਰਾ? ਦੋ ਘੰਟੇ।
ਹਾਂਜੀ।
ਬੱਚਾ ਕੀ ਦੇਤਾ?
ਬੱਚਾ ਵੱਛਾ ਜੀ।
ਬੱਚਾ ਦੇਤਾ ਬਾਈ।
ਹਾਂਜੀ।
ਜੇਰ ਪੈਣੀ ਆ ਨਾ?
ਹਾਂ, ਜੇਰ ਪੈਣੀ ਬਾਕੀ ਹੈ ਜੀ।
ਬੌਲਾ ਕੱਢਿਆ ਜਾਂ ਨਹੀਂ?
ਬੋਲਾ ਹੀ ਹਜੇ ਦੋ ਢਾਈ ਕਿਲੋ ਚੋਇਆ ਜੀ ਪਹਿਲਾਂ ਬੱਚੇ ਨੂੰ ਪਿਆ ਕੇ।
ਓਕੇ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਪੱਚੀ ਛੱਬੀ ਕਿਲੋ ਦੁੱਧ ਦੇਊਗੀ ਜੀ।
ਹੂੰ ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਬਾਈ।
ਹਾਂ।
ਖੋਲ ਦੇ, ਤੋਰ ਕੇ ਦਿਖਾ ਦੇ।
ਤੋਰ ਦਿੰਦੇ।
ਫੁੱਲ ਕੱਦ ਦਾ, ਫੁੱਲ ਬਰੀਡ ਆ, ਸੂਈ ਸਵਾਈ ਆ, ਥੋੜਾ ਟਾਈਮ ਹੋਇਆ ਹਜੇ ਸੂਈ ਨੂੰ ਬਈ ਤੇ ਜੇਰ ਜੂਰ ਪੈ ਜਾਊਗੀ। ਲੜ ਲੁੜ ਤੁਰਿਆ ਵਾ ਬਈ, ਮੰਨ ਕੇ ਚੱਲੋ। ਮੂਹਰੋਂ ਲੇਵਾ ਦੇਖੋ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਬਈ। ਕਿਆ ਬਾਤ ਆ।
ਬਾਕੀ ਪੂਰੀ ਵੱਡੀ ਬੈੜ ਹੈ ਜੀ ਇਹ।
ਹਾਂ, ਚਵਾਈ ਚੋਈ ਕਿਵੇਂ ਆ ਬਾਈ?
ਪੂਰੀ ਇੱਕ ਨੰਬਰ ਹੈ ਜੀ ਚੋਣ ਚਾਣ।
ਹਾਂ, ਫੁੱਲ ਕੱਦ ਦਾ, ਫੁੱਲ ਬਰੀਡ ਆ, ਲੰਮੀ ਲੰਮੀ, ਪ੍ਰਿੰਟ ਪ੍ਰਿੰਟ ਪੂਰਾ ਚੰਗਾ ਕਰਮ ਵਾਲੀ ਦਾ। ਕਿਆ ਬਾਤ ਆ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼ ਜਿਹਾ?
ਇਹਦਾ ਜੀ ਪਚਾਨਵੇਂ ਹਜ਼ਾਰ ਦੀ ਦੇ ਦਿਆਂਗੇ ਬੈੜੀ, ਮਾਨਤਨ ਹੋ ਜੂਗੀ।
ਮਾਨਤਾਨ ਹੋ ਜੂ? ਠੀਕ ਆ ਬਾਈ, ਪਚਾਨਵੇਂ ਹਜ਼ਾਰ ਰੁਪਈਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਬਰਡ ਚੰਗੀ ਆ, ਕੱਦ ਕਾਠ ਵਾਲੀ ਆ, ਪਲੀ ਵੀ ਆ, ਬਰੀਡ ਬਰੂਟ ਕਰਮ ਵਾਲੀ ਦੀ ਓਕੇ ਆ ਬਾਈ। ਥਣ ਬੜਾ ਕਮਾਲ ਦਾ, ਚਵਾਈ ਚੋਈ ਬਾਈ ਕਹਿੰਦਾ ਨੰਬਰ ਵਨ ਆ।
ਹਾਂ, ਬਾਕੀ ਸੀਲ ਠੰਡੀ ਹੈ ਜੀ, ਹੁਣ ਨਹੀਂ ਵਧੀਆ ਜੀ ਪੂਰੀ।
ਹੂੰ ਬੱਚੇ ਵੀ ਬਹੁਤ ਚੰਗੇ ਪਾਉਂਦੀ ਆ।
ਹਾਂਜੀ ਹਾਂਜੀ।
ਹੂੰ ਹੂੰ ਸਹੀ ਗੱਲ ਆ ਬਾਈ।
ਬਾਕੀ ਵੱਡੀ ਬੈੜ ਆਈ ਫਾਰਮ ਵਾਲੀ ਐ ਨਹੀਂ ਗੱਲ। ਹਾਂਜੀ।
ਅੱਗੇ ਦੋ ਨੰਬਰ ਤੇ ਕਿੰਨੇ ਦਿਨ ਲਊਗੀ?
ਇਹ ਜੀ ਅੱਠ ਦਿਨ ਲੈ ਜੂ ਹਜੇ।
ਕਿਹੜਾ ਸੂਆ ਵੀਰੇ?
ਇਹ ਵੀਰੇ ਦੂਜਾ ਸੂਆ ਸੂਣ ਵਾਲੀ ਆ।
ਠੀਕ ਆ।
ਤੇ ਮੰਨ ਲਓ ਵੀ ਇਹਨੇ ਬਾਈ ਤੇਈ ਕਿਲੋ ਪਲੂਣ ਨੇ ਦੁੱਧ ਦਿੱਤਾ। ਹਾਂਜੀ ਹਾਂਜੀ ਹਾਂਜੀ, ਹਜੇ ਕੱਚੀ ਹੈ ਜੀ।
ਹੂੰ ਢਿੱਲ ਬਹੁਤ ਪਈ ਆ ਹਨਾ, ਸਾਰੀਆਂ ਢਿੱਲਾਂ ਕੱਢੂ ਫਿਰ ਸੂਣਾ ਕਰਮ ਵਾਲੀ ਨੇ। ਕੱਦ ਚੰਗਾ, ਪ੍ਰਿੰਟ ਚੰਗਾ, ਲੇਵਾ ਚੰਗਾ, ਕੱਚੀ ਕੱਚੀ ਆ, ਬਸ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਬੋਦੀ ਵਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ ਬਾਈ। ਤੇ ਕੀ ਮੁੱਲ ਆ ਬਾਈ ਕੱਚੀ ਕੱਚੀ ਦਾ ਫਿਰ?
ਬਾਕੀ ਇਹਦਾ ਜੀ ਪਚਾਸੀ ਹਜ਼ਾਰ ਹੀ ਦੇ ਦਿਆਂਗੇ ਜੀ ਆਪਾਂ।
ਠੀਕ ਆ ਬਾਈ।
ਮੁੱਲ ਜੋ ਮਰਜ਼ੀ ਕਰਾ ਲਓ, ਨੱਬੇ ਕਰਾ ਲਓ, ਬਾਨਵੇਂ ਕਰਾ ਲਓ, ਤੇ ਪਚਾਸੀ ਹਜ਼ਾਰ ਦੀ ਵੈੜ ਦੇ ਦਿਆਂਗੇ।
ਹੂੰ ਪਚਾਸੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਕਰਾਉਣਾ ਨੱਬੇ ਬਾਨਵੇਂ ਜਿੰਨਾ ਮਰਜ਼ੀ ਕਰਾਈ ਚਲੋ, ਕੋਈ ਚੱਕਰ ਨਹੀਂ। ਵੈੜ ਚੰਗੀ ਆ ਬਾਈ, ਕੱਦ ਕਾਠ ਵਾਲੀ ਆ, ਲੇਵੇ ਵਾਲੀ ਆ, ਥਣ ਬਹੁਤ ਚੰਗਾ, ਗੁਲਾਬੀ ਥਣ ਆ, ਮੁੱਠੀ ਵਾਲਾ ਥਣ ਆ।
ਬਾਕੀ ਨਾੜਾਂ ਨੂੜਾਂ ਮੂਹਰੇ ਬਹੁਤ ਚੰਗੀਆਂ ਨੇ ਤੇ।
ਹਾਂ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਲੈ ਕਿਆ ਬਾਤ ਆ, ਨਿਖਰੂ ਬਹੁਤ ਵੈੜ।
ਹਾਂਜੀ, ਬਰੀਡ ਬਰੂਡ ਬਹੁਤ ਸੋਹਣੀ ਹੈ ਜੀ।
ਹੂੰ ਸਹੀ ਗੱਲ ਆ।
ਲੈ ਬਾਈ, ਫੇਸ ਦੀ ਬਿਊਟੀ ਵੀ ਕਮਾਲ ਹੀ ਆ। ਅੱਗੇ ਤਿੰਨ ਨੰਬਰ, ਕਿਹੜਾ ਸੂਆ?
ਇਹ ਬਾਈ ਮਤਲਬ ਵੀ ਦੂਜਾ ਸੂਆ ਸੂਣਾ ਇਹਨੇ, ਜਰਸੀ ਕ੍ਰਾਸ ਆ ਗਈ ਇਹ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਦੁੱਧ ਮੰਨ ਲਓ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਦੂਗੀ ਜੀ।
ਹੂੰ, ਦੂਜਾ ਸੂਆ। ਠੀਕ ਆ ਬਾਈ।
ਹਾਂਜੀ, ਮਾਮੂਲੀ।
ਬਰੀਡ ਬਹੁਤ ਆ ਨਾ ਬੈੜ ਦੀ, ਲੇਵਾ ਬਹੁਤ ਆ ਬਾਈ, ਪੰਡ ਵਾਲਾ ਲੇਵਾ ਤਿਆਰ ਕਰਦੀ ਆਉਂਦੀ ਆ।
ਹਾਂ, ਬਰੀਡ ਬਹੁਤ। ਹਾਂਜੀ
ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂਜੀ।
ਚਾਰੇ ਥਣ ਲੈ ਨਿਖੜਵੇ ਪੂਰੇ ਗੈਪ ਤੇ।
ਬਾਕੀ ਸੀਲ ਠੰਡੀ, ਥਣ ਥੁਣ ਬਹੁਤ ਚੰਗਾ ਜੀ।
ਹੂੰ, ਸਹੀ ਗੱਲ ਆ ਬਾਈ,
ਬਾਕੀ ਲੇਵਾ ਐ ਨਹੀਂ ਪਤਲਾ, ਚੌੜਾ ਲੇਵਾ ਪੂਰਾ।
ਸਹੀ ਗੱਲ ਆ ਬਾਈ। ਹੂੰ, ਦੁੱਧ ਵਾਲਾ ਪੀਸ ਆ, ਗਰਮੀ ਗੁਰਮੀ ਵੀ ਨਹੀਂ ਮੰਨਦੀ, ਹੈਂਡ ਫੂੰਡ ਫੁੱਲ ਆਊਗੀ ਗਰਮ ਵਾਲੀ ਦੀ ਕਿ ਨਹੀਂ ਬਾਈ?
ਹਾਂਜੀ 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 ਪੂਰੀ ਵਧੀਆ, ਫੈਂਟ ਫੂੰਟ ਸਾਰੇ ਕੋਲ, ਗਰਮੀ ਵਾਲੀ ਵਧੀਆ ਚੀਜ਼ ਹੈ ਜੀ।
ਹੂੰ,
ਬਾਕੀ ਦੁੱਧ ਵੀ ਵਧੀਆ ਹੋਊ ਜੀ ਇਹਦਾ।
ਸਹੀ ਗੱਲ ਆ ਬਾਈ।
ਹਾਂਜੀ,
ਤੇ ਕੀ ਮੁੱਲ ਆ ਵੀਰੇ ਜਾਇਜ਼ ਜ਼ਿਆਦਾ?
ਇਹਦਾ ਹੀ ਲੈਣ ਦੇਣ ਵਾ ਬਵੰਜਾ ਹਜ਼ਾਰ ਰੁਪਈਆ ਜੀ।
ਠੀਕ ਆ ਬਾਈ, ਮੁੱਲ ਜਮਾਂ ਜਾਇਜ਼ ਰੱਖਿਆ ਬਾਈ ਨੇ, ਬਵੰਜਾ ਹਜ਼ਾਰ ਰੁਪਈਆ, ਮਾਨਤਾਨ ਜ਼ਰੂਰ ਹੋ ਜਾਊਗਾ। ਬੈੜ ਚੰਗੀ ਹੈ, ਲੇਵਾ ਚੰਗਾ ਤਿਆਰ ਕਰਦੀ ਹੁੰਦੀ ਹੈ, ਕੱਚੀ ਕੱਚੀ ਆ ਬਸ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣਨਾ ਬੈਠ ਨੇ ਚੰਗੀ ਆ।
ਹਾਂਜੀ, ਕੱਚੀ ਹੈ ਜੀ ਬਸ ਦੋ ਚਾਰ ਦਿਨ ਦੀ। ਹਾਂ,
ਇਧਰੋਂ ਲੇਵਾ ਦੇਖੋ, ਨਾੜਾਂ ਨੂੜਾਂ ਫੁੱਲ ਚੰਗੀਆਂ, ਲੈ ਮੁੱਠੀ ਵਾਲਾ।
ਬਹੁਤ ਚੰਗੀਆਂ ਜੀ। ਬਾਕੀ ਠੰਡੀ ਸੀਲ ਹੈ ਜੀ, ਐ ਨਹੀਂ ਗੱਲ, ਮੁੱਠੀ ਵਾਲਾ ਥਣ ਬਹੁਤ ਵਧੀਆ, ਜਿਵੇਂ ਗੱਬਣ ਦੀ ਵੀ ਐਂ ਮਰਜ਼ੀ ਬੈਠੇ ਰਹੋ ਥੱਲੇ।
ਹੂੰ ਹੂੰ ਸਹੀ ਗੱਲ ਆ ਬਾਈ, ਨਾੜਾਂ ਦੇਖਣਾ ਬਰੀਕ ਚ ਫੁੱਲ ਆ।
ਹਾਂਜੀ ਹਾਂ ਹਾਂਜੀ, ਬਰੀਕੀ ਪੂਰੀ ਉਹਦੀ।
ਬਾਕੀ ਮੁੱਲ ਵੀ ਜਾਇਜ਼ ਆ ਯਾਰ, ਪੜਤੇ ਵਾਲੀ ਵੈੜ ਆ ਬਾਈ।
ਹਾਂਜੀ ਹਾਂਜੀ, ਬਸ ਪੜਤੇ ਵਾਲੀ। ਹਾਂ,
ਹਾਂ, ਸਹੀ ਗੱਲ ਆ। ਵੈੜ ਆ ਵੀ ਚੰਗੀ ਆ, ਕੱਦ ਕਾਠ ਵਾਲੀ ਆ, ਤੇ ਆ ਵੀ ਸੂਈ ਸਵਾਈ। ਲੇਵਾ ਦੇਖੋ, ਚੜਾਈ ਚੁੜੀ ਲੇਵੇ ਦੀ ਬਹੁਤ ਆ ਬਈ, ਦੁੱਧ ਵਾਕਈ ਚੰਗਾ ਪਾ ਦੂਗੀ, ਕਿਉਂ ਕੱਦ ਫੁੱਲ ਆ ਨਾ, ਛੋਟੀ ਨਾ ਮੰਨਿਓ। ਕਿਹੜਾ ਸੂਆ ਵੀਰੇ ਇਹ ਵੈੜ?
ਇਹ ਵੀਰੇ ਦੂਜਾ ਸੂਆ ਹੋਏ ਨੇ ਸੂਣਾ ਵੈੜ ਨੇ।
ਕਿੰਨੇ ਦਿਨਾਂ ਦੀ ਕੱਚੀ ਆ?
ਮੰਨ ਲਓ ਜੀ ਇਹ ਅੱਠ ਦਿਨ ਲੈ ਜੂ ਹਜੇ ਵੀ।
ਅੱਠ ਦਿਨ ਲੈ ਜੂਗੀ।
ਹਾਂਜੀ ਹਾਂਜੀ
ਫੇਸ ਬੜਾ ਚੰਗਾ ਹਨਾ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕਿੰਨਾ ਕੁ ਰਿਕਾਰਡ ਆ ਬਈ ਦੁੱਧ ਦੁੱਧ ਦਾ ਰਿਕਾਰਡ?
ਹਾਂਜੀ ਦੁੱਧ ਤਾਂ ਜੀ ਇਹਦਾ ਛੱਬੀ ਸਤਾਈ ਕਿਲੋ ਦਾ ਜੀ।
ਹੂੰ, ਪੂਰੀ ਪਲੀ ਵੀ ਆ ਬਈ, ਕੱਦ ਕਾਠ ਵਾਲੀ ਆ, ਲੇਵਾ ਚੰਗਾ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣੂ ਬਹੁਤ ਬਾਈ, ਜਿਹੜੇ ਹਿਸਾਬ ਨਾਲ ਬੈੜ ਦੀ ਤਿਆਰੀ ਆ ਹਨਾ, ਬਣੂ ਬਹੁਤ।
ਹਾਂਜੀ ਹਾਂ, ਬਣੂ ਬਥੇਰੀ ਜੀ ਇਹ, ਹਜੇ ਤਾਂ ਦਿਨ ਲੈਂਦੀ ਆ।
ਹੂੰ, ਸਹੀ ਗੱਲ ਆ।
ਹਾਂਜੀ,
ਤੇ ਕੀ ਮੁੱਲ ਆ ਵੀਰੇ ਕੱਚੀ ਕੱਚੀ ਦਾ?
ਇਹਦਾ ਜੀ ਪਚਾਸੀ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜੂ?
ਮਾਨ ਤਾਂ ਥੋੜਾ ਬਹੁਤ ਹੋ ਜੂਗਾ ਜੀ।
ਠੀਕ ਆ ਬਾਈ, ਪਚਾਸੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਹੋ ਜੂਗਾ।
ਹਾਂਜੀ, ਬਾਕੀ ਨਾੜਾ ਨੂੜਾ ਇਹਦੇ ਵੀ ਬਹੁਤ ਚੰਗੀਆਂ ਜੀ ਲੇਵੇ ਦੇ। ਹਾਂ, ਦੁੱਧ ਵਾਲੇ ਆ ਜਾਨਵਰ ਹੈ ਜੀ।
ਹੂੰ, ਨਾੜਾ ਨੂੜਾ ਦੇ। ਸਹੀ ਗੱਲ ਆ ਬਾਈ, ਕਿਆ ਬਾਤ ਆ।
ਹਾਂਜੀ,
ਅੱਗੇ ਵੀਰੇ ਲਾਸਟ।
ਇਹ ਮੰਨ ਲਓ ਹਜੇ ਵੀਹ ਦਿਨ ਵੱਛੀ ਦੇ ਪਏ ਆ ਜੀ, ਪਹਿਲਾ ਸੂਆ ਸੂਣਾ ਇਹਨੇ।
ਠੀਕ ਆ। ਹੂੰ, ਠੀਕ ਆ।
ਤੇ ਆਪਾਂ ਚੱਲ ਵੀਡੀਓ 'ਚ ਵਿਖਾ ਦਿੰਨੇ ਆ।
ਹੂੰ
ਚੱਲ ਕਈ ਵਾਰ ਭਰਾ ਕੱਚੀ ਦਾ ਚਾਹਵਾਨ ਹੁੰਦਾ ਜੀ, ਹੁੰਦਾ ਜੀ।
ਹੂੰ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬੈੜ ਚੰਗੀ ਆ ਬਾਈ, ਪੂਰੀ ਪਲੀ ਵੀ ਆ, ਫੇਸ ਫੂਸ ਪੂਰਾ ਚੰਗਾ ਗਾ, ਬਰੀਡ ਬਹੁਤ ਆ ਨਾ ਬੈੜ ਤੇ।
ਹਾਂ, ਬਹੁਤ ਜ਼ਿਆਦਾ ਬਰੀਡ ਹੈ ਜੀ, ਐ ਨਹੀਂ ਗੱਲ, ਵੱਛੀ ਪੂਰੀ ਟੌਪ ਦੀ ਵੈੜ ਆ।
ਹੂੰ, ਸਹੀ ਗੱਲ ਆ ਬਾਈ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਛੱਬੀ ਸਤਾਈ ਕਿਲੋ ਦੁੱਧ ਦੇ ਦੂਗੀ ਜੀ।
ਹੂੰ, ਸਹੀ ਗੱਲ ਆ ਬਾਈ। ਤੇ
ਪਲੂਣ ਵੱਛੀ, ਐ ਨੀ ਗੱਲ ਵੀ ਚਮਕ ਦਮਕ ਵਾਲੀ ਪਲੀ ਵੀ ਵਹਿੜ ਆ ਪੂਰੀ ਵਧੀਆ, ਵੱਡੀ ਚੌੜੀ ਐ ਨੀ ਪਤਲੀ ਜੀ ਨਹੀਂ।
ਹੂੰ, ਸਹੀ ਗੱਲ ਆ ਬਾਈ।
ਹਾਂਜੀ,
ਕੀ ਮੁੱਲ ਆ ਬਾਈ ਕੱਚੀ ਕੱਚੀ ਦਾ?
ਮੁੱਲ ਇਹਦਾ ਹੀ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋਊ?
ਹਾਂ, ਜਾਇਜ਼ ਹੀ ਹੋਊਗਾ ਜੀ। ਬਾਕੀ ਐਂ ਕੱਚੀ ਦਾ ਕਰਕੇ ਵੀ ਆਪਣਾ ਮੁੱਲ ਵੀ ਉਸ ਹਿਸਾਬ ਨਾਲ ਹੋਊਗਾ ਵੀ ਚੱਲ ਵੀਹ ਦਿਨ ਅਗਲੇ ਨੇ ਪੱਠੇ ਵੀ ਪਾਉਣੇ ਆ।
ਹੂੰ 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 ਸਹੀ ਗੱਲ ਆ।
ਹਾਂਜੀ।
ਹੂੰ, ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਰੱਖਾਂਗੇ ਕੱਚੀ ਦੇ ਹਿਸਾਬ ਨਾਲ। ਬੈੜ ਚੰਗੀ ਆ, ਪਲੀ ਵੀ ਫੁੱਲ ਆ ਬਾਈ। ਨਗ ਸੀ ਭਰਾ ਕੋਲੇ ਪੰਜ ਪੰਜੀ ਦਿਖਾਤੀ ਬਈ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।